ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਨੈਨਹੁ ਦੇਖਿਓ ਚਲਤ ਤਮਾਸਾ, ਸਭ ਹੂ ਦੂਰ ਸਭ ਹੂ ਤੇ ਨੇਰੈ, ਅਗਮ ਅਗਮ ਘਟ ਵਾਸਾ। ਰਹਾਉ। ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਿ ਹੇ ਭਾਈ, ਮੈਂ ਆਪਣੀ ਅੱਖੀਂ ਪਰਮਾਤਮਾ ਦਾ ਅਜਬ ਕੌਤਕ ਵੇਖਿਆ, ਅਜਬ ਤਮਾਸ਼ਾ ਵੇਖਿਆ। ਉਸ ਪਰਮਾਤਮਾ ਨਿਰਲੇਪ ਹੋਣ ਦੇ ਕਾਰਨ ਸਭ ਜੀਵਾਂ ਤੋਂ ਦੂਰ ਵੱਖਰਾ ਹੈ ਉਹ ਪਰਮਾਤਮਾ। ਸਰਬ ਵਿਆਪਕ ਹੋਣ ਦੇ ਕਾਰਨ ਉਹ ਸਭ ਜੀਵਾਂ ਤੋਂ ਨੇੜੇ, ਉਹ ਅਪਹੁੰਚ ਹੈ, ਪਰ ਉਂਝ ਸਭ ਸਰੀਰਾਂ ਦੇ ਵਿੱਚ ਉਸ ਦਾ ਨਿਵਾਸ ਹੈ। ਸਾਰਿਆਂ ਤੋਂ ਵੱਖਰਾ ਵੀ ਹੈ ਤੇ ਸਾਰਿਆਂ ਦੇ ਵਿੱਚ ਵੀ ਹੈ। ਫਿਰ ਅੱਗੇ ਫਰਮਾਨ ਹੈ, ਅਭੁੱਲ ਨਾ ਭੁੱਲੈ ਲਿਖਿਓ ਨਾ ਚਲਾਵੈ, ਮਤਾ ਨਾ ਕਰੈ ਪਚਾਸਾ। ਖਿਨ ਮੈਂ ਸਾਜ ਸਵਾਰ ਬਿਨਾਹੈ, ਭਗਤ ਵਛਲ ਗੁਣ ਤਾਸਾ। ਹੇ ਭਾਈ, ਉਹ ਪਰਮਾਤਮਾ ਭੁੱਲਾਂ ਤੋਂ ਰਹਿਤ ਹੈ, ਉਹ ਕਦੇ ਕੋਈ ਗਲਤੀ ਨਹੀਂ ਕਰਦਾ, ਨਾ ਉਹ ਕੋਈ ਲਿਖਿਆ ਹੋਇਆ ਹੁਕਮ ਚਲਾਉਂਦਾ ਹੈ, ਨਾ ਉਹ ਬਹੁਤੀਆਂ ਸਲਾਹਾਂ ਕਰਦਾ, ਨਾ ਕੋਈ ਲਿਖਿਆ ਹੋਇਆ ਹੁਕਮ ਚਲਾਉਂਦਾ, ਮਤਾ ਨਾ ਕਰੈ ਪਚਾਸਾ, ਨਾ ਕੋਈ ਕਹਿੰਦੇ ਸਲਾਹਾਂ ਕਰਦਾ। ਉਹ ਉਹ ਤਾਂ ਇੱਕ ਖਿੰਨ ਵਿੱਚ ਪੈਦਾ ਕਰਕੇ ਤੇ ਸੋਹਣਾ ਬਣਾ ਕੇ ਤੇ ਖਿੰਨ ਦੇ ਵਿੱਚ ਹੀ ਨਾਸ ਕਰ ਦਿੰਦਾ ਹੈ। ਖਿਨ ਮਾਹੇ ਸਾਜ ਸਵਾਰ ਬਿਨਾਹੈ, ਭਗਤ ਵਛਲ ਗੁੰਦਾ।
ਉਹ ਪਰਮਾਤਮਾ ਭਗਤੀ ਨੂੰ ਪਿਆਰ ਕਰਨ ਵਾਲਾ ਹੈ। ਭਗਤ ਵਛਲ ਦਾ ਮਤਲਬ ਭਗਤੀ ਨੂੰ ਪਿਆਰ ਕਰਨ ਵਾਲਾ ਅਤੇ ਬੇਅੰਤ ਗੁਣਾਂ ਦਾ ਖਜ਼ਾਨਾ ਹੈ। ਫਿਰ ਅੱਗੇ ਫਰਮਾਨ ਹੈ, ਅੰਧ ਕੂਪ ਮਹਿ ਦੀਪਕ ਬਲਿਓ, ਗੁਰ ਹਿਰਦੈ ਕੀਓ ਪ੍ਰਗਾਸਾ। ਕਹੋ ਨਾਨਕ ਦਰਸ ਪੇਖ ਸੁਖ ਪਾਇਆ, ਸਭ ਪੂਰਨ ਹੋਈ ਆਸਾ। ਹੇ ਭਾਈ, ਗੁਰੂ ਨੇ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਚਾਨਣ ਕਰ ਦਿੱਤਾ, ਉੱਥੇ ਮਾਨੋ ਕਹਿੰਦੇ ਘੂਪ ਹਨੇਰੇ ਵਾਲੇ ਖੂਹ ਵਿੱਚ ਦੀਵਾ ਬਲ ਪਿਆ, ਉੱਥੇ ਦੀਵਾ ਬਲ ਪਿਆ ਗਿਆਨ ਦਾ। ਹੇ ਨਾਨਕ, ਹੇ ਭਾਈ, ਕਹਿੰਦੇ ਉਸ ਪਰਮਾਤਮਾ ਦਾ ਦਰਸ਼ਨ ਕਰਕੇ ਮੈਂ ਆਤਮਿਕ ਆਨੰਦ ਪ੍ਰਾਪਤ ਕਰ ਲਿਆ, ਮੇਰੀ ਹਰੇਕ ਆਸ ਪੂਰੀ ਹੋ ਗਈ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ, ਚਰਨ ਹੈ ਗੋਬਿੰਦ ਮਾਰਗ ਸੁਹਾਵਾ, ਆਨ ਮਾਰਗ ਜੇਤਾ ਕਿਛ ਧਾਈਐ, ਤੇਤੋ ਹੀ ਦੁਖ ਹਾਵਾ ਰਹਾਉ। ਫਿਰ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਭਾਈ, ਪੈਰਾਂ ਨਾਲ ਨਿਰਾ ਪਰਮਾਤਮਾ ਦਾ ਰਸਤਾ ਹੀ ਤੁਰਨਾ ਸੋਹਣਾ ਲੱਗਦਾ ਹੈ। ਹੋਰ ਅਨੇਕਾਂ ਰਸਤਿਆਂ ਉੱਤੇ ਜਿਤਨੀ ਵੀ ਦੌੜ ਭੱਜ ਕਰੀਦੀ ਹੈ, ਉਤਨਾ ਹੀ ਦੁੱਖ ਲੱਗਦਾ, ਉਤਨਾ ਹੀ ਹਉਕਾ ਲੱਗਦਾ। ਕੇਵਲ ਪੈਰਾਂ ਨਾਲ ਪਰਮਾਤਮਾ ਦੇ ਰਸਤੇ 'ਤੇ ਤੁਰਨਾ ਜਿਹੜਾ ਇਹੀ ਸੋਹਣਾ ਲੱਗਦਾ। ਹੋਰ ਤਾਂ ਦੌੜ ਭੱਜ ਵਿਅਰਥ ਹੈ, ਕਹਿਣ ਦਾ ਭਾਵ। ਫਿਰ ਅੱਗੇ ਫਰਮਾਨ ਹੈ, ਨੇਤਰ ਪੁਨੀਤ ਭਏ ਦਰਸ ਪੇਖੇ, ਹਸਤ ਪੁਨੀਤ ਟਹਿਲਾਵਾ। ਕਹਿੰਦੇ ਹੇ ਭਾਈ, ਪਰਮਾਤਮਾ ਦਾ ਦਰਸ਼ਨ ਕੀਤਿਆਂ ਅੱਖਾਂ ਪਵਿੱਤਰ ਹੋ ਜਾਂਦੀਆਂ ਹਨ, ਨੇਤਰ ਪਵਿੱਤਰ ਹੋ ਜਾਂਦੇ, ਪੁਨੀਤ। ਪਰਮਾਤਮਾ ਦੇ ਸੰਤ ਜਨਾਂ ਦੀ ਟਹਿਲ ਕੀਤਿਆਂ ਹੱਥ ਪਵਿੱਤਰ ਹੋ ਜਾਂਦੇ ਹੈ। ਪਰਮਾਤਮਾ ਦੇ ਜਿਹੜੇ ਉਹ ਪਿਆਰੇ ਹੈ ਪਰਮੇਸ਼ਰ ਦੇ, ਉਹਨਾਂ ਦੀ ਟਹਿਲ ਦਾ ਮਤਲਬ ਸੇਵਾ, ਸੇਵਾ ਕੀਤਿਆਂ ਹੱਥ ਜਿਹੜੇ ਉਹ ਪਵਿੱਤਰ ਹੋ ਜਾਂਦੇ ਹੈ।
ਰਿਦਾ ਪੁਨੀਤ ਹਿਰਦੈ ਹਰਿ ਬਸਿਓ, ਮਸਤ ਪੁਨੀਤ ਸੰਤ ਧੁਰਾਵਾ। ਜਿਸ ਹਿਰਦੇ ਵਿੱਚ ਪਰਮਾਤਮਾ ਆ ਵਸਦਾ ਹੈ, ਉਹ ਹਿਰਦਾ ਪਵਿੱਤਰ ਹੋ ਜਾਂਦਾ ਹੈ, ਉਹ ਮੱਥਾ ਪਵਿੱਤਰ ਹੋ ਜਾਂਦਾ ਜਿਸ ਉੱਤੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਲੱਗਦੀ ਹੈ। ਫਿਰ ਅੱਗੇ ਫਰਮਾਨ ਹੈ, ਸਰਬ ਨਿਧਾਨ ਨਾਮ ਹਰ ਹਰ ਕੈ, ਜਿਸ ਕਰਮ ਲਿਖਿਆ ਤਿਨ ਪਾਵਾ। ਜਨ ਨਾਨਕ ਕਉ ਗੁਰ ਪੂਰਾ ਭੇਟਿਓ, ਸੁਖ ਸਹਿਜੇ ਆਨੰਦ ਬਿਹਾਵਾ। ਹੇ ਭਾਈ, ਪਰਮਾਤਮਾ ਦੇ ਨਾਮ ਵਿੱਚ ਸਾਰੇ ਹੀ ਖਜ਼ਾਨੇ ਹਨ, ਸਾਰੇ ਖਜ਼ਾਨੇ ਆ। ਜਿਸ ਮਨੁੱਖ ਦੇ ਮੱਥੇ ਉੱਤੇ ਪਰਮਾਤਮਾ ਨੇ ਆਪਣੀ ਮਿਹਰ ਨਾਲ ਨਾਮ ਦੀ ਪ੍ਰਾਪਤੀ ਦਾ ਲੇਖ ਲਿਖ ਦਿੱਤਾ, ਉਸ ਮਨੁੱਖ ਦੇ ਨਾਮ ਪ੍ਰਾਪਤ ਉਸ ਮਨੁੱਖ ਨੇ ਕਰ ਲਿਆ। ਹੇ ਨਾਨਕ, ਹੇ ਭਾਈ, ਕਹਿੰਦੇ ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪਿਆ, ਉਸ ਨੂੰ ਪ੍ਰਭੂ ਦਾ ਨਾਮ ਮਿਲ ਗਿਆ ਤੇ ਉਸ ਦੀ ਜ਼ਿੰਦਗੀ ਸੁੱਖ ਵਿੱਚ, ਆਤਮਿਕ ਅਡੋਲਤਾ ਵਿੱਚ, ਆਨੰਦ ਵਿੱਚ ਗੁਜ਼ਰਨ ਲੱਗ ਪਈ, ਬਤੀਤ ਹੋਣ ਲੱਗ ਪਈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਧਿਆਇਓ ਅੰਤ ਬਾਰ ਨਾਮ ਸਖਾ, ਜਹ ਮਾਤ ਪਿਤਾ ਸੁਤ ਭਾਈ ਨਾ ਪਹੁੰਚੈ, ਤਹਾ ਤਹਾ ਤੂੰ ਰਖਾ ਰਹਾਉ। ਹੇ ਭਾਈ, ਪਰਮਾਤਮਾ ਦਾ ਨਾਮ ਹੀ ਅਸਲ ਸਾਥੀ ਹੈ। ਜਿਸ ਮਨੁੱਖ ਨੇ ਅੰਤ ਵੇਲੇ ਇਸ ਨਾਮ ਨੂੰ ਸਿਮਰਿਆ, ਉਸ ਦਾ ਸਾਥੀ ਬਣਿਆ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਹਿੰਦੇ ਭਾਈ ਜਿੱਥੇ ਮਾਂ ਪਿਓ ਪੁੱਤਰ ਭਰਾ ਕੋਈ ਵੀ ਨਹੀਂ ਪਹੁੰਚ ਸਕਦਾ, ਉੱਥੇ ਇਹ ਹਰ ਨਾਮ ਹੀ ਤੈਨੂੰ ਰੱਖ ਸਕਦਾ ਹੈ, ਤੇਰੀ ਰਾਖੀ ਕਰ ਸਕਦਾ ਹੈ। ਫਿਰ ਅੱਗੇ ਫਰਮਾਨ ਹੈ, ਅੰਧ ਕੂਪ ਗ੍ਰਹਿ ਮੈਂ ਤਿਨ ਸਿਮਰਿਓ, ਜਿਸ ਮਸਤਕ ਲੇਖ ਲਿਖਾ। ਖੂਲੇ ਬੰਧਨ ਮੁਕਤ ਗੁਰ ਕੀਨੀ, ਸਭ ਤੂੰ ਹੈ ਤੂੰ ਹੀ ਦਿਖਾ। ਹੇ ਭਾਈ, ਮਾਇਆ ਦੇ ਮੋਹ ਦੇ ਅੰਨ੍ਹੇ ਖੂਹ ਹਿਰਦੇ ਘਰ ਵਿੱਚ ਸਿਰਫ ਉਸ ਮਨੁੱਖ ਨੇ ਹੀ ਹਰੀ ਦਾ ਨਾਮ ਸਿਮਰਿਆ ਜਿਸ ਦੇ ਮੱਥੇ ਉੱਤੇ ਨਾਮ ਸਿਮਰਨ ਦਾ ਲੇਖ ਧੁਰੋਂ ਲਿਖਿਆ ਗਿਆ। ਉਸ ਮਨੁੱਖ ਦੀਆਂ ਮਾਇਆ ਦੇ ਮੋਹ ਦੀਆਂ ਫਾਹੀਆਂ ਖੁੱਲ੍ਹ ਗਈਆਂ, ਉਹਦੇ ਬੰਧਨ ਟੁੱਟ ਗਏ। ਗੁਰੂ ਨੇ ਉਸ ਨੂੰ ਮੋਹ ਤੋਂ ਖਲਾਸੀ ਦਵਾ ਦਿੱਤੀ, ਮੁਕਤ ਕਰ ਦਿੱਤਾ। ਉਸ ਨੂੰ ਇਉਂ ਦਿਸ ਪਿਆ ਕਿ ਹੇ ਪ੍ਰਭੂ, ਤੂੰ ਸਭ ਥਾਈਂ ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ, ਸਭ ਤੂੰ ਹੈ, ਤੂੰ ਹੀ ਦਿਖਾ। ਫਿਰ ਅੱਗੇ ਫਰਮਾਨ ਹੈ, ਅੰਮ੍ਰਿਤ ਨਾਮ ਪੀਆ ਮਨ ਤ੍ਰਿਪਤਿਆ, ਅਘਾਏ ਰਸਨ ਚਖਾ। ਕਹੋ ਨਾਨਕ ਸੁਖ ਸਹਿਜ ਮੈਂ ਪਾਇਆ, ਗੁਰ ਲਾਹੀ ਸਗਲ ਤਿਖਾ। ਹੇ ਭਾਈ, ਜਿਸ ਮਨੁੱਖ ਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀ ਲਿਆ, ਉਸ ਦਾ ਮਨ ਸ਼ਾਂਤ ਹੋ ਗਿਆ। ਉਸ ਦੀ ਜੀਭ ਨਾਮ ਜਲ ਚੱਖ ਕੇ ਰੱਜ ਗਈ, ਤ੍ਰਿਪਤ ਹੋ ਗਈ। ਇਸ ਕਰਕੇ ਹੇ ਨਾਨਕ, ਹੇ ਭਾਈ, ਕਹਿੰਦੇ ਹਰ ਨਾਮ ਦੀ ਦਾਤ ਦੇ ਕੇ ਗੁਰੂ ਨੇ ਮੇਰੀ ਸਾਰੀ ਤ੍ਰਿਸ਼ਨਾ ਜਿਹੜੀ ਉਹ ਦੂਰ ਕਰ ਦਿੱਤੀ। ਮੈਂ ਸਾਰੇ ਸੁੱਖ ਦੇਣ ਵਾਲੀ ਆਤਮਿਕ ਅਡੋਲਤਾ ਹਾਸਲ ਕਰ ਲਈ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਚੌਥਾ। ਗੁਰ ਮਿਲ ਐਸੇ ਪ੍ਰਭੂ ਧਿਆਇਆ, ਭਇਓ ਕਿਰਪਾਲ ਦਿਆਲ ਦੁਖ ਭੰਜਨ, ਲੱਗੈ ਨਾ ਤਾਤੀ ਬਾਇਆ। ਰਹਾਉ। ਹੇ ਭਾਈ, ਜਿਸ ਮਨੁੱਖ ਨੇ ਗੁਰੂ ਨੂੰ ਮਿਲ ਕੇ ਇਉਂ ਹਰੇਕ ਸਾਹ ਦੇ ਨਾਲ ਪਰਮਾਤਮਾ ਦਾ ਸਿਮਰਨ ਕੀਤਾ, ਸਾਰੇ ਦੁੱਖਾਂ ਦਾ ਨਾਸ ਕਰਨ ਵਾਲਾ ਪਰਮਾਤਮਾ ਉਸ ਉੱਤੇ ਦਇਆਵਾਨ ਹੋਇਆ। ਉਸ ਮਨੁੱਖ ਨੂੰ ਸਾਰੀ ਉਮਰ ਤੱਤੀ ਵਾ ਨਹੀਂ ਲੱਗਦੀ, ਕੋਈ ਦੁੱਖ ਕਲੇਸ਼ ਉਹਨੂੰ ਪੋਹ ਹੀ ਨਹੀਂ ਸਕਦਾ, ਜਿਹਨੇ ਹਰ ਸਵਾਸ ਪਰਮਾਤਮਾ ਦਾ ਨਾਮ ਸਿਮਰਿਆ। ਫਿਰ ਅੱਗੇ ਫਰਮਾਨ ਹੈ, ਜੇਤੇ ਸਾਸ ਸਾਸ ਹਮ ਲੇਤੇ ਤੇਤੇ ਹੀ ਗੁਣ ਗਾਇਆ, ਨਿਮਖ ਨਾ ਬਿਸਰੈ ਘਰੀ ਨਾ ਵਿਸਰੈ, ਸਦ ਸੰਗੇ ਜਤ ਜਾਇਆ। ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਹੇ ਭਾਈ, ਜਿਤਨੇ ਵੀ ਸਾਹ ਅਸੀਂ ਜੀਵ ਲੈਂਦੇ ਹਾਂ, ਜਿਹੜਾ ਮਨੁੱਖ ਉਹ ਸਾਰੇ ਹੀ ਸਾਹ ਲੈਂਦਿਆਂ ਪਰਮਾਤਮਾ ਦੇ ਗੁਣ ਗਾਉਂਦਾ ਹੈ। ਜਿਹੜਾ ਮਨੁੱਖ ਪਰਮਾਤਮਾ ਤੋਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਨਹੀਂ ਵਿਛੜਦਾ, ਜਿਸ ਨੂੰ ਉਸ ਦੀ ਯਾਦ ਇੱਕ ਘੜੀ ਵੀ ਨਹੀਂ ਭੁੱਲਦੀ, ਉਹ ਜਿੱਥੇ ਵੀ ਜਾਂਦਾ ਹੈ ਪਰਮਾਤਮਾ ਉਸ ਨੂੰ ਸਦਾ ਆਪਣੇ ਨਾਲ ਦਿਸਦਾ ਹੈ। ਫਿਰ ਅੱਗੇ ਫਰਮਾਨ ਹੈ, ਹਉ ਬਲ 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 ਚਰਨ ਕਮਲ ਕੋ ਬਲ ਬਲ ਗੁਰ ਦਰਸਾਇਆ, ਕਹੋ ਨਾਨਕ ਕਾਹੂ ਪਰਵਾਹਾ ਜੋ ਸੁਖ ਸਾਗਰ ਮੈਂ ਪਾਇਆ। ਤਾਂ ਫਿਰ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਹੇ ਨਾਨਕ, ਹੇ ਭਾਈ, ਮੈਂ ਪਰਮਾਤਮਾ ਦੇ ਸੋਹਣੇ ਚਰਨਾਂ ਤੋਂ ਸਦਾ ਹੀ ਬਲਿਹਾਰਨੇ ਸਦਕੇ ਜਾਂਦਾ ਹਾਂ, ਗੁਰੂ ਦੇ ਦਰਸ਼ਨ ਤੋਂ ਕੁਰਬਾਨ ਜਾਂਦਾ ਹਾਂ। ਜਦੋਂ ਤੋਂ ਮੈਂ ਗੁਰੂ ਦੀ ਕਿਰਪਾ ਨਾਲ ਸਾਰੇ ਸੁੱਖਾਂ ਦਾ ਸਮੁੰਦਰ ਪ੍ਰਭੂ ਲੱਭਾ ਹੈ, ਮੈਨੂੰ ਕਿਸੇ ਦੀ ਮੁਥਾਜੀ ਨਹੀਂ ਰਹੀ, ਕਿਸੇ ਦੀ ਵੀ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਮੇਰੇ ਮਨ ਸ਼ਬਦ ਲਗੋ ਗੁਰ ਮੀਠਾ, ਖੁੱਲਿਓ ਕਰਮ ਭਇਓ ਪ੍ਰਗਾਸਾ, ਘਾਟ ਘਾਟ ਹਰ ਹਰ ਡੀਠਾ ਰਹਾਉ। ਹੇ ਭਾਈ, ਮੇਰੇ ਮਨ ਵਿੱਚ ਗੁਰੂ ਦਾ ਸ਼ਬਦ ਮਿੱਠਾ ਲੱਗ ਰਿਹਾ ਹੈ ਤੇ ਸ਼ਬਦ ਦੀ ਬਰਕਤ ਦੇ ਨਾਲ ਮੇਰੇ ਵਾਸਤੇ ਪਰਮਾਤਮਾ ਦੀ ਮਿਹਰ ਦਾ ਦਰਵਾਜ਼ਾ ਖੁੱਲ੍ਹ ਗਿਆ ਹੈ।
ਮੇਰੇ ਹਿਰਦੇ ਵਿੱਚ ਆਤਮਿਕ ਜੀਵਨ ਦਾ ਚਾਨਣ ਹੋ ਗਿਆ ਹੈ, ਗਿਆਨ ਹੋ ਗਿਆ ਹੈ। ਮੈਂ ਹਰੇਕ ਸਰੀਰ ਵਿੱਚ ਪਰਮਾਤਮਾ ਨੂੰ ਵਸਦਾ ਵੇਖਦਾ ਹਾਂ। ਫਿਰ ਅੱਗੇ ਫਰਮਾਨ ਹੈ, ਪਾਰ ਬ੍ਰਹਮ ਆਜੋਨੀ ਸੰਭਉ ਸਰਬ ਥਾਨ ਘਟ ਬੀਠਾ। ਭਇਓ ਪ੍ਰਾਪਤ ਅੰਮ੍ਰਿਤ ਨਾਮਾ ਬਲ ਬਲ ਪ੍ਰਭ ਚਰਨੀਠਾ। ਹੇ ਭਾਈ, ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਮੈਨੂੰ ਇਉਂ ਦਿਸ ਪਿਆ ਹੈ ਕਿ ਅਜੂਨੀ ਸੁਤੇ ਪ੍ਰਕਾਸ਼, ਜੂਨਾਂ ਤੋਂ ਰਹਿਤ, ਪਾਰਬ੍ਰਹਮ ਹਰੇਕ ਥਾਂ ਤੇ ਹਰੇਕ ਸਰੀਰ ਦੇ ਵਿੱਚ ਬੈਠਾ ਹੋਇਆ ਹੈ। ਗੁਰੂ ਸ਼ਬਦ ਦੇ ਰਾਹੀਂ ਮੈਨੂੰ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਮਿਲ ਪਿਆ ਹੈ ਤੇ ਮੈਂ ਪਰਮਾਤਮਾ ਦੇ ਚਰਨਾਂ ਤੋਂ ਸਦਕੇ ਜਾਂਦਾ ਹਾਂ। ਸਤ ਸੰਗਤ ਕੀ ਰੇਨ ਮੁਖ ਲਾਗੀ, ਕੀਏ ਸਗਲ ਤੀਰਥ ਮਜਨੀਠਾ। ਕਹੋ ਨਾਨਕ ਰੰਗ ਚਲੂਲ ਭਏ ਹੈ, ਹਰ ਰੰਗ ਨਾ ਲਹੈ ਮਜੀਠਾ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਸਾਧ ਸੰਗਤ ਦੇ ਚਰਨਾਂ ਦੀ ਧੂੜ ਮੇਰੇ ਮੱਥੇ ਦੇ ਉੱਤੇ ਲੱਗੀ ਹੈ ਤੇ ਇਸ ਚਰਨ ਧੂੜ ਦੀ ਬਰਕਤ ਨਾਲ ਮੈਂ ਤਾਂ ਮਾਨੋ ਕਹਿੰਦੇ ਸਾਰੇ ਹੀ ਤੀਰਥਾਂ ਦਾ ਇਸ਼ਨਾਨ ਕਰ ਲਿਆ, ਸਾਰੇ ਤੀਰਥਾਂ ਦਾ। ਹੇ ਨਾਨਕ, ਕਹਿੰਦੇ ਹੇ ਭਾਈ, ਮੈਂ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਦੇ ਨਾਲ ਗੂੜਾ ਰੰਗਿਆ ਗਿਆ ਹਾਂ, ਗੂੜਾ ਮਜੀਠ ਦੇ ਪੱਕੇ ਰੰਗ ਵਾਂਗ, ਜਿਵੇਂ ਮਜੀਠਾ ਰੰਗ ਪੱਕਾ ਹੁੰਦਾ ਉਸ ਤਰ੍ਹਾਂ ਰੰਗਿਆ ਗਿਆ ਹੈ। ਹਰ ਪ੍ਰੇਮ ਦਾ ਰੰਗ ਮੇਰੇ ਮਨ ਤੋਂ ਉਤਰਦਾ ਨਹੀਂ ਹੈ, ਇਹ ਪੱਕਾ ਰੰਗ ਚੜ੍ਹ ਗਿਆ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।